ਹੈਲੋ ਜੀ, ਗੁੱਡ ਆਫਟਰਨੂਨ। ਸੋ ਅੱਜ ਮੈਂ ਬਣਾਵਾਂਗੀ ਪੁਲਾਓ ਤੇ ਉਹਦੇ ਲਈ ਆਪਾਂ ਲਈਆਂ ਨੇ ਸਬਜ਼ੀਆਂ। ਦੇਖੋ, ਆਲੂ ਲਏ ਨੇ, ਇੱਧਰ ਗੋਭੀ ਲਈ ਆ, ਗਾਜਰ ਲਈ ਆ, ਮਟਰ ਨਹੀਂ ਲਿੱਤੇ, ਟਮਾਟਰ ਨੇ। ਸੋ ਇੱਧਰ ਆਪਾਂ ਚਾਵਲ ਵਾਸ਼ ਕਰ ਲਏ ਨੇ, ਦੇਖੋ, ਤੇ ਇੱਧਰ ਲਏ ਨੇ ਆਪਾਂ ਨਿਊਟਰੀ ਚੰਕਸ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੁਲਾਓ, ਤੇ ਤੁਸੀਂ ਬਣੇ ਰਹੋ ਮੇਰੇ ਨਾਲ ਹੀ। ਸੋ ਤੁਸੀਂ ਸਬਜ਼ੀਆਂ ਦੇ ਵਿੱਚ ਹੋਰ ਵੀ ਜਿਵੇਂ ਬੀਨਸ, ਮਟਰ, ਕੁਝ ਵੀ ਲੈਣਾ ਚਾਹੋ ਪਾ ਸਕਦੇ ਹੋ, ਤੇ ਮੈਂ ਬਸ ਗਾਜਰ, ਗੋਭੀ, ਆਲੂ ਹੀ ਪਾਵਾਂਗੀ, ਨਾਲ ਨਿਊਟਰੀ ਚੰਕਸ ਪਾਵਾਂਗੀ। ਤੇ ਬਣੇ ਰਹੋ ਫਿਰ ਤੁਸੀਂ ਮੇਰੇ ਨਾਲ। ਇੱਧਰ ਆਪਣਾ ਆਇਲ ਗਰਮ ਹੋ ਚੁੱਕਾ ਹੈ। ਸੋ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ, ਤੇ ਚੰਗੀ ਤਰ੍ਹਾਂ ਇਹਨੂੰ ਤੜਕਾ ਲਓ ਜੀ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼ ਇਹਦੇ ਵਿੱਚ। ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਕਰ ਲੈਂਦੇ ਹਾਂ। ਸੋ ਦੇਖੋ ਜੀ, ਸਾਡੇ ਪਿਆਜ਼ ਗੋਲਡਨ ਬਰਾਊਨ ਹੋ ਚੁੱਕੇ ਆ, ਤਾਂ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਇੱਕ ਬਰੀਕ ਕੱਟਿਆ ਹੋਇਆ। ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਨਮਕ ਟੇਸਟ ਅਨੁਸਾਰ ਪਾਇਓ, ਤੇ ਹਲਦੀ ਪਾਵਾਂਗੇ ਆਪਾਂ ਇਹਦੇ ਵਿੱਚ, ਤੇ ਪਾਵਾਂਗੇ ਆਪਾਂ ਹਰੀ ਮਿਰਚ ਪੀਸੀ ਹੋਈ। ਸੋ ਇਹਨੂੰ ਚੰਗੀ ਤਰ੍ਹਾਂ ਮਿਲਾ ਲਓ। ਇਹਦੇ ਵਿੱਚ ਸਬਜ਼ੀਆਂ ਤੇ ਨਿਊਟਰੀ ਚੰਕਸ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਮਿੰਟ ਲਈ ਸੇਕ ਲਗਾਵਾਂਗੇ। ਤੇ ਇੱਕ ਮਿੰਟ ਹੋ ਚੁੱਕਿਆ, ਤਾਂ ਹੁਣ ਆਪਾਂ ਇਹਦੇ ਵਿੱਚ ਚਾਵਲ ਐਡ ਕਰਾਂਗੇ। ਸੋ ਇੱਕ ਗਲਾਸ ਚਾਵਲਾਂ ਦਾ ਸੀ ਤਾਂ ਆਪਾਂ ਦੋ ਗਲਾਸ ਪਾਣੀ ਦੇ ਪਾਵਾਂਗੇ, ਕਿਉਂਕਿ ਆਪਾਂ ਕੜਾਈ 'ਚ ਬਣਾ ਰਹੇ ਹਾਂ। ਤੇ ਅਗਰ ਤੁਸੀਂ ਕੁੱਕਰ 'ਚ ਬਣਾਓ ਤਾਂ ਫਿਰ ਇੱਕ ਗਲਾਸ ਹੀ ਪਾਣੀ ਦਾ ਪਾਣਾ। ਸੋ ਹੁਣ ਆਪਾਂ ਇਸ ਨੂੰ ਢੱਕ ਕੇ ਤੇ ਪੰਦਰਾਂ ਮਿੰਟ ਲਈ ਪਕਾਵਾਂਗੇ, ਤੇ ਮਿਲਾਂਗੇ ਫਿਰ ਆਪਾਂ ਤੁਹਾਨੂੰ ਪੰਦਰਾਂ ਮਿੰਟ ਬਾਅਦ। ਸੋ ਇਸ ਨੂੰ ਆਪਾਂ ਢੱਕ ਦਿੰਨੇ ਆ ਤੇ ਫਿਰ ਤੁਹਾਨੂੰ ਪੰਦਰਾਂ ਮਿੰਟ ਬਾਅਦ ਮਿਲਾਂਗੇ। ਤੁਸੀਂ ਸਲੋ ਫਲੇਮ ਤੇ ਪਕਾਉਣਾ ਇਹਨਾਂ ਨੂੰ। ਤਾਂ ਦੇਖੋ ਜੀ, ਪੁਲਾਓ ਸਾਡਾ ਹੋਣ ਵਾਲਾ, ਤੇ ਹੁਣ ਆਪਾਂ ਇਹਦੇ ਵਿੱਚ ਲਾਸਟ ਤੇ ਪਾਵਾਂਗੇ ਮਖਾਣੇ। ਸੋ ਦੇਖੋ, ਪੁਲਾਓ ਬਸ ਪੰਜ ਮਿੰਟ ਹੋਰ ਤੇ ਸਾਡਾ ਪੁਲਾਓ ਬਣ ਕੇ ਤਿਆਰ ਹੋ ਜਾਏਗਾ, ਤੇ ਤੁਸੀਂ ਸਾਡੇ ਨਾਲ ਬਣੇ ਰਹੋ ਖਾਣ ਲਈ। ਸੋ ਗਾਇਸ, ਚਲੋ ਦੇਖਦੇ ਹਾਂ ਕਿ ਸਾਡੇ ਚਾਵਲ ਬਣ ਚੁੱਕੇ ਆ, ਪੁਲਾਓ ਸਾਡਾ ਬਣ ਚੁੱਕਿਆ ਹੈ ਕਿ ਨਹੀਂ। ਦੇਖੋ ਜੀ, ਸਾਡਾ ਪੁਲਾਓ ਬਣ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ ਤੇ ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਸੋ ਦੇਖੋ, ਬਹੁਤ ਹੀ ਵਧੀਆ ਪੁਲਾਓ ਬਣਿਆ ਹੈ।
ਸੋ ਗਾਇਜ਼, ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਤੇ ਕਿਸ ਕਿਸ ਨੂੰ ਪਸੰਦ ਹੈ ਪੁਲਾਓ, ਮੈਨੂੰ ਦੱਸਣਾ। ਤੇ ਤੁਸੀਂ ਵੀ ਖਾਣਾ ਹੈ ਤਾਂ ਫਿਰ ਆ ਜਾਓ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.